ਚਾਰ ਲੱਤਾਂ ਉਹਨੇ ਢਿੱਡ 'ਚ ਮਾਰੀ, ਇੱਕ ਲੱਤ ਉਹਨੇ ਛਾਤੀ 'ਚ ਮਾਰੀ ਸੀ ਮੇਰੇ ਤੇ ਤਿੰਨ ਚਾਰ ਥੱਪੜ ਮਾਰੇ ਸੀ ਉਹਨੇ।
ਇੰਨੀ ਗੁੰਡਾਗਰਦੀ ਕਰਨੀ ਇੱਕ ਧੀ ਭੈਣ ਦੇ ਨਾਲ, ਕੱਲ੍ਹ ਨੂੰ ਉਹਦੀ ਜੇ ਭੈਣ ਹੀ ਹੁੰਦੀ, ਉਹਦੀ ਮਾਂ ਹੀ ਹੁੰਦੀ, ਇਸ ਤਰ੍ਹਾਂ ਥੱਪੜ ਮਾਰਨੇ, ਲੱਤਾਂ ਮਾਰਨੀਆਂ ਚੌਂਕ 'ਚ। ਦੇਖੋ ਕੋਰਟ ਆ, ਕਾਨੂੰਨ ਆ, ਕਾਨੂੰਨੀ ਕਾਰਵਾਈ ਕਰੋ ਤੁਸੀਂ, ਕੋਰਟ 'ਚ ਪੇਸ਼ ਕਰੋ ਜੇ ਗਲਤੀ।
ਕਿਸ ਮਾਮਲੇ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕਰਨ ਆਇਆ ਸੀ, ਕੁਝ ਪਤਾ? ਜਿਸ ਤਰੀਕੇ ਨਾਲ ਕਿਹਾ ਜਾ ਰਿਹਾ ਕਿ ਲੁੱਟ ਕਰਕੇ ਆਏ ਨੇ ਕਿਸੇ ਟੋਲ ਪਲਾਜ਼ੇ।
ਇਹ ਤੇ ਕੋਈ ਨਿਹੰਗ ਸਿੰਘ ਕਾਰ ਕਰਨ ਜੇ ਕੋਈ, ਫਿਰ ਕਹਿੰਦੇ ਨਿਹੰਗ ਸਿੰਘਾਂ ਨੇ ਕਾਨੂੰਨ ਹੱਥ 'ਚ ਲੈ ਲਿਆ।
ਇਹ ਵੀ ਕਿਹਾ ਜਾ ਰਿਹਾ, ਕਹਿੰਦੇ ਕਿ ਬੀਬੀ ਨੇ ਸ੍ਰੀ ਸਾਹਿਬ ਕੱਢੀ ਮਾਰਨ ਨੂੰ, ਹੈ ਸੀ ਇਸ ਤਰ੍ਹਾਂ ਦੀ ਘਟਨਾ?
ਜੇ
ਨਿਹੰਗ ਸਿੰਘ ਦੇ ਤੁਸੀਂ ਕਾਨੂੰਨੀ ਕਾਰਵਾਈ ਕਰੋ। ਇਸ ਭੈਣ ਦਾ ਕੀ ਕਸੂਰ ਸੀਗਾ? ਇਹਦੇ ਲੱਤਾਂ ਮਾਰੀ ਗਏ ਚੌਂਕ ਦੇ ਵਿੱਚ, ਇਹਦੀ ਦਬਾਲੇ ਦੀ ਬੇਪਤੀ ਕੀਤੀ ਗਈ, ਥੱਪੜ ਮਾਰੇ ਗਏ। ਇਸ ਕਰਕੇ ਐਸਐਸਪੀ ਸਾਹਿਬ ਨੂੰ ਮਿਲੇ ਆ, ਉਹ ਮੁਲਾਜ਼ਮ ਨੂੰ, ਉਹਦੀ ਕਾਨੂੰਨੀ ਕਾਰਵਾਈ ਸਾਰੀ ਹੋ ਰਹੀ ਹੈ।
ਮੇਰਾ ਫੋਨ ਵੀ ਲੈ ਗਏ, ਨਾਲੇ ਮੇਰਾ ਬੱਚਾ ਵੀ ਸੀ। ਇਹ ਕਹਿੰਦੇ ਕਿ ਬੀਬੀ ਸਾਡੇ ਤੇ ਹੱਥ ਚੱਕਣ ਨੂੰ ਆਈ। ਮੈਂ ਕਿੱਦਾਂ ਹੱਥ ਚੱਕੂੰਗੀ ਜਦ ਮੇਰਾ ਬੱਚਾ ਨਾਲ ਹੈ ਮੇਰੇ ਤੇ।
ਜਿਹੜਾ ਉਸ ਮੁਲਾਜ਼ਮ ਨੂੰ ਪੁਲਿਸ ਲਾਈਨ ਹਾਜ਼ਰ ਕਰਤਾ ਤੇ ਜਿਹੜੀ ਕਾਨੂੰਨੀ ਕਾਰਵਾਈ ਆ ਹੋਰ ਉਹ ਸਾਰੀ ਉਹਨਾਂ ਨੇ ਖੋਲ੍ਹਤੀ ਆ, ਉਹਨਾਂ ਦੀ ਪੁੱਛਗਿੱਛ ਜੋ ਹੋਣੀ ਆ ਸਾਰਾ ਉਹ ਕਾਰਵਾਈ ਹੋਊਗੀ।
ਕੱਲ੍ਹ ਇੱਕ ਪੁਲਿਸ ਮੁਲਾਜ਼ਮ ਦੇ ਵੱਲੋਂ ਅੰਮ੍ਰਿਤਧਾਰੀ ਇੱਕ ਮਹਿਲਾ ਦੇ ਨਾਲ ਕੁੱਟਮਾਰ ਕੀਤੀ ਗਈ ਸੀ, ਤਾਂ ਉਹ ਵੀਡੀਓ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋਈ। ਉਸ ਤੋਂ ਬਾਅਦ ਉਸ ਪੁਲਿਸ ਮੁਲਾਜ਼ਮ ਦੇ ਖਿਲਾਫ ਕਾਰਵਾਈ ਦੀ ਮੰਗ ਉੱਠ ਰਹੀ ਸੀ। ਅੱਜ ਨਿਹੰਗ ਸਿੰਘ ਜਥੇਬੰਦੀਆਂ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਤੇ ਬਾਬਾ ਕੁਲਵਿੰਦਰ ਸਿੰਘ ਨੇ ਮੋਹਾਲੀ ਦੇ ਐਸਐਸਪੀ ਦੇ ਨਾਲ ਮੁਲਾਕਾਤ ਕੀਤੀ। ਉਹ ਪੀੜਤ ਮਹਿਲਾ ਵੀ ਨਾਲ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰਾਂਗੇ, ਆਖਰਕਾਰ ਮਸਲਾ ਹੈ ਕੀ ਸੀ। ਤਾਂ ਹੁਣ ਇੱਕ ਕਾਰਵਾਈ ਦੀ ਵੀ ਗੱਲ ਹੋ ਰਹੀ ਆ, ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਕਿਸ ਤਰੀਕੇ ਦੇ ਨਾਲ ਗੱਲਬਾਤ ਹੋਈ ਹੈ, ਐਸਐਸਪੀ ਦੇ ਨਾਲ ਮੁਲਾਕਾਤ ਤੁਸੀਂ ਕੀਤੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਕੱਲ੍ਹ ਦਾ ਇੱਕ ਸੋਸ਼ਲ ਮੀਡੀਆ ਤੇ ਬਹੁਤ ਮਸਲਾ ਜਿਹੜਾ ਚੱਲ ਰਿਹਾ, ਇਹ ਬੀਬੀ ਖੜੀ ਆ ਮੀਸਾ ਕੌਰ, ਇਸ ਨੂੰ ਜਿਹੜੇ ਉਸ ਪੁਲਿਸ ਅਧਿਕਾਰੀ ਨੇ ਥੱਪੜ ਮਾਰੇ, ਲੱਤਾਂ ਮਾਰੀਆਂ, ਕੁੱਟਿਆ ਗਿਆ, ਇਹ ਬਿਲਕੁਲ ਗਲਤ ਹੋਇਆ, ਇਹ ਨਹੀਂ ਸੀ ਹੋਣਾ ਚਾਹੀਦਾ। ਦੇਖੋ, ਜੇ ਕਿਸੇ ਦਾ ਕੋਈ ਕਸੂਰ ਆ ਉਹਨੂੰ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਜੇ ਇਹਦੇ ਘਰ ਵਾਲੇ ਦਾ ਕਸੂਰ ਸੀ ਉਹਦੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ, ਤੇ ਇਹਨਾਂ ਦਾ ਕੋਈ ਕਸੂਰ ਨਹੀਂ ਸੀ। ਇਹਨੂੰ ਨਜਾਇਜ਼ ਤੌਰ ਤੇ ਥੱਪੜ ਮਾਰੇ ਗਏ, ਕੇਸਾਂ ਦੀ ਬੇਅਦਬੀ ਕਰੀ ਗਈ, ਕੇਸ ਵੀ ਜਿਹੜੇ ਹੈਗੇ ਕੇਸ ਕੀ ਵੀ ਉਹ ਲਈ ਆ, ਤੇ ਸਾਰੀਆਂ ਜਥੇਬੰਦੀਆਂ ਨੇ ਤਾਂ ਰੱਜ ਕੇ ਵਿਰੋਧ ਕੀਤਾ ਸਾਰਿਆਂ ਨੇ। ਅਸੀਂ ਇਹਦਾ ਸਖਤ ਸ਼ਬਦਾਂ ਵਿੱਚ ਨਿਖੇਧੀ ਵੀ ਕਰਦੇ, ਸਿੰਘ ਸਾਹਿਬ ਬਾਬਾ ਕੁਲਵਿੰਦਰ ਸਿੰਘ ਨਾਲ ਨੇ। ਅੱਜ ਅਸੀਂ ਐਸਐਸਪੀ ਸਾਹਿਬ ਨੂੰ ਮਿਲਿਆ, ਹੁਣੀ ਥੋੜ੍ਹਾ ਚਿਰ ਹੋ ਗਿਆ, ਤੇ ਉਹਨਾਂ ਨੇ ਜਿਹੜਾ ਸਾਰਾ ਇਹ ਮਸਲੇ ਨੂੰ ਸਮਝਦੇ ਹੋਏ ਬਹੁਤ ਉਹਨਾਂ ਨੇ ਚੰਗਾ ਵਧੀਆ ਕੀਤਾ, ਜਿਹੜਾ ਉਸ ਮੁਲਾਜ਼ਮ ਨੂੰ ਪੁਲਿਸ ਲਾਈਨ ਹਾਜ਼ਰ ਕਰਤਾ ਤੇ ਜਿਹੜੀ ਕਾਨੂੰਨੀ ਕਾਰਵਾਈ ਆ ਹੋਰ ਉਹ ਸਾਰੀ ਉਹਨਾਂ ਨੇ ਖੋਲ੍ਹਤੀ ਆ, ਉਹਨਾਂ ਦੀ ਪੁੱਛਗਿੱਛ ਜੋ ਹੋਣੀ ਆ ਸਾਰਾ ਉਹ ਕਾਰਵਾਈ ਹੋਊਗੀ, ਤੇ ਉਸ ਨੂੰ ਸਸਪੈਂਡ ਕਰਕੇ ਉੱਥੇ ਲਾਈਨ ਹਾਜ਼ਰ ਕਰਤਾ।
ਲਾਈਨ ਹਾਜ਼ਰ ਕਰਕੇ ਜਾਂਚ ਦੇ ਹੁਕਮ ਦਿੱਤੇ,
ਬਿਲਕੁਲ ਦਿੱਤੇ ਆ ਜੀ।
ਇਨਸਾਫ ਦੀ ਮੰਗ ਕੀਤੀ ਹੈ। ਕੀ ਕਹਿੰਦੇ ਐਸਐਸਪੀ ਸਾਹਿਬ, ਮਿਲੇਗਾ ਇਨਸਾਫ?
ਬਹੁਤ ਉਹਨਾਂ ਨੇ ਦੇਖੋ ਜਿਹੜੀ ਤੁਰੰਤ ਹੀ ਉਹਨਾਂ ਨੇ ਐਕਸ਼ਨ ਲਿਆ ਤੇ ਉਹਨਾਂ ਨੂੰ ਲਾਈਨ ਹਾਜ਼ਰ ਕਰਤਾ।
ਕਿਸ ਤਰੀਕੇ ਨਾਲ ਦੇਖਦੇ ਹੋ, ਜੋ ਆਪਾਂ ਦੇਖਦੇ ਸੀ ਅਜਿਹੀਆਂ ਘਟਨਾਵਾਂ ਯੂਪੀ ਬਿਹਾਰ ਦੇ ਵਿੱਚ ਜਦੋਂ ਹੁੰਦੀਆਂ ਸੀ ਤਾਂ ਰੌਲਾ ਪੈ ਜਾਂਦਾ ਸੀ, Punjab ਦੇ ਵਿੱਚ ਜਿੱਥੇ ਕਿ ਜ਼ਿਆਦਾਤਰ ਪੰਜਾਬੀ ਵਸਦੇ ਨੇ, ਇਸ ਘਟਨਾ ਦਾ ਵਾਪਰਨ ਜਾਣਾ ਕਿਸ ਤਰੀਕੇ ਨਾਲ ਦੇਖਦੇ?
ਦੇਖੋ, ਬਹੁਤ ਮੰਦਭਾਗੀ ਘਟਨਾ। ਕੋਈ ਪੁਲ- ਜਿਹਦੇ ਕੋਈ ਨਿਹੰਗ ਸਿੰਘ ਕਾਰ ਕਰਨ, ਜੇ ਕੋਈ ਫਿਰ ਕਹਿੰਦੇ ਨਿਹੰਗ ਸਿੰਘਾਂ ਨੇ ਕਾਨੂੰਨ ਹੱਥ 'ਚ ਲੈ ਲਿਆ। ਹੁਣ ਪੁਲਿਸ ਜਦੋਂ ਕ- ਇਹੋ ਜਿਹੇ ਕਾਰਜ ਕਰਦੀ ਹੈ, ਉਦੋਂ ਕਾਨੂੰਨ ਕਿੱਥੇ ਜਾਂਦਾ? ਉਦੋਂ ਵੀ ਕਾਨੂੰਨ ਹੱਥ 'ਚ ਹੀ ਲੈਂਦੇ ਨੇ ਉਹ ਨਾ। ਕਾਨੂੰਨ ਸਾਰਿਆਂ ਵਾਸਤੇ ਇੱਕ ਆ। ਜੇ ਕੋਈ ਅਪਰਾਧੀ ਆ, ਉਹਦੇ ਉੱਤੇ ਕਾਨੂੰਨ ਬਣਦੀ ਕਾਰਵਾਈ ਹੋਣੀ ਚਾਹੀਦੀ ਆ, ਨਾ ਕਿ ਨਜਾਇਜ਼ ਕਿਸੇ ਧੀ ਭੈਣ ਦਾ ਜਿਹੜਾ ਅਪਮਾਨ ਕੀਤਾ ਜਾਵੇ, ਉਹਦੇ ਥੱਪੜ ਮਾਰੇ ਜਾਣ। ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਕਿੰਨੀ ਉਹ ਵਾਇਰਲ ਹੋਈ ਆ, ਉਹਦੇ ਨਾਲ ਜਿਹੜਾ ਕਾਨੂੰਨ ਤੇ ਵੀ, ਪੁਲਿਸ ਤੇ ਵੀ ਮਾੜਾ ਅਸਰ ਪੈਂਦਾ ਤੇ ਜਿਹੜੀ ਆਮ ਜਨਤਾ ਉਹਨਾਂ ਤੇ ਵੀ ਮਾੜਾ ਅਸਰ ਪੈਂਦਾ। ਇਹ ਨਹੀਂ ਹੋਣੇ ਚਾਹੀਦੇ। ਜਿਹੜੇ ਅ, ਪੁਲਿਸ ਮੁਲਾਜ਼ਮ ਨੇ, ਕੋਈ ਵੀ ਅਹੁਦੇ ਤੇ, ਸਰਕਾਰੀ ਅਹੁਦੇ ਤੇ ਬੈਠਾ, ਜਿਹਨੂੰ ਕੋਈ ਤਾਕਤ ਬਖਸ਼ੀ ਸਤਿਗੁਰਾਂ ਨੇ, ਉਹਨੂੰ ਇਮਾਨਦਾਰੀ ਨਾਲ ਆਪਣੀ ਡਿਊਟੀ ਕਰਨੀ ਚਾਹੀਦੀ ਆ।
ਵੀ ਕੀ ਕੀ ਘਟਨਾ ਕੀ ਹੋ ਗਈ ਸੀ ਕੱਲ? ਉਹ ਵੀਡੀਓ ਸਾਹਮਣੇ ਆਈ ਹੈ ਜਦੋਂ ਪੁਲਿਸ ਵਾਲਾ ਤੁਹਾਡੇ ਥੱਪੜ ਮਾਰ ਰਿਹਾ ਸੀ, ਗੱਲ ਕੀ ਸੀ, ਮਸਲਾ ਕੀ ਸੀ, ਪੂਰਾ ਥੋੜਾ ਸਮਝਾਓ।
ਗੱਲ ਇਹ ਸੀ ਕਿ ਪਤਾ ਨਹੀਂ ਮੇਰੇ ਹਸਬੈਂਡ ਦੀ ਕੋਈ ਲੜਾਈ ਹੋਈ ਸੀ ਤੇ ਉੱਥੇ ਉਹ ਗੱਲ ਦਾ ਮੈਨੂੰ ਕੋਈ ਪਤਾ ਨਹੀਂ। ਉਹ ਉਹਦੀ ਅਰੈਸਟ ਲੈਣ ਆਈ ਸੀ ਮੇਰੇ ਹਸਬੈਂਡ ਦੀ ਤੇ ਉਹਨਾਂ ਨੂੰ ਮੈਂ ਛੁਡਵਾਉਂਦੀ ਸੀ ਤੇ ਇਹਨਾਂ ਨੇ ਨਜਾਇਜ਼ ਮੈਨੂੰ ਕੁੱਟਿਆ, ਮੇਰੀ ਪਰਸ ਵੀ ਲੈ ਲਈ, ਮੇਰਾ ਫੋਨ ਵੀ ਲੈ ਗਏ, ਨਾਲੇ ਮੇਰਾ ਬੱਚਾ ਵੀ ਸੀ। ਇਹ ਕਹਿੰਦੇ ਕਿ ਬੀਬੀ ਸਾਡੇ ਤੇ ਹੱਥ ਚੱਕਣ ਨੂੰ ਆਈ। ਮੈਂ ਕਿੱਦਾਂ ਹੱਥ ਚੱਕੂੰਗੀ ਜਦ ਮੇਰਾ ਬੱਚਾ ਨਾਲ ਆ ਮੇਰੇ ਤੇ? ਮੈਂ ਤੇ ਆਪਣੇ ਬੱਚੇ ਦੀ ਸੇਫਟੀ ਪਹਿਲਾਂ ਦੇਖੂੰਗੀ ਨਾ। ਇਹ ਮੇਰਾ ਪਰਸ ਤੇ ਫੋਨ ਖੋਹਦੇ ਸੀ ਤੇ ਬਸ ਮੈਂ ਇਹਨਾਂ ਨੂੰ ਕਹਿੰਦੀ ਸੀ ਨਾ ਖੋਹ, ਤੇ ਇਹਨਾਂ ਨੇ ਮੈਨੂੰ ਥੱਲੇ ਸੁੱਟ ਕੇ ਮੇਰੀ ਪਰਸ ਇਹਨਾਂ ਨੇ ਖੋਹੀ ਆ। ਫਿਰ ਉਹਨੇ ਢਿੱਡ 'ਚ ਲੱਤਾਂ ਮਾਰੀਆਂ, ਉਹਨੇ ਥੱਪੜ ਥੱਪੜ ਮਾਰੇ ਮੇਰੇ ਉਹ ਪੁਲਿਸ ਵਾਲਿਆਂ ਨੇ।
ਤੁਹਾਡੇ ਸਿੰਘ ਸਾਹਿਬ ਕਿਸ ਮਾਮਲੇ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕਰਨ ਆਇਆ ਸੀ, ਕੁਝ ਪਤਾ? ਜਿਸ ਤਰੀਕੇ ਨਾਲ ਕਿਹਾ ਜਾ ਰਿਹਾ ਕਿ ਲੁੱਟ ਕਰਕੇ ਆਏ ਨੇ ਕਿਸੇ ਟੋਲ ਪਲਾਜ਼ੇ।
ਨਾ ਵੀਰ ਜੀ, ਇਹ ਗੱਲ ਦਾ ਮੈਨੂੰ ਕੋਈ ਪਤਾ ਨਹੀਂਗਾ। ਜੇ ਕਿੱਥੇ ਕੋਈ ਲੜਾਈ ਹੋਈ ਰਹੇਗੀ ਤੇ ਉਹ ਗੱਲ ਦਾ ਮੈਨੂੰ ਕੋਈ ਪਤਾ ਨਹੀਂਗਾ।
ਇਹ ਵੀ ਕਿਹਾ ਜਾ ਰਿਹਾ ਕਹਿੰਦੇ ਕਿ ਬੀਬੀ ਨੇ ਸ੍ਰੀ ਸਾਹਿਬ ਕੱਢੀ ਮਾਰਨ ਨੂੰ, ਹੈ ਸੀ ਇਸ ਤਰ੍ਹਾਂ ਦੀ ਘਟਨਾ ਕੋਈ?
ਜੇ ਨਾ ਵੀਰ ਜੀ, ਇੱਦਾਂ ਦੀ ਕੋਈ ਗੱਲ ਨਹੀਂ ਸੀ। ਸਾਡੇ ਹੱਥ 'ਚੋਂ ਸ਼ਾਦ- ਸਾਰੇ ਸ਼ਸਤਰ ਖੋਹ ਕੇ ਉਹਨਾਂ ਨੇ ਸਾਡੇ ਗੱਡੀ ਦੇ ਵਿੱਚ ਹੱਥ ਪਾ ਕੇ ਉਹਨਾਂ ਨੇ ਸ਼ਸਤਰ ਕੱਢ ਲਏ ਸੀ ਪਹਿਲਾਂ ਹੀ। ਸਾਡੇ ਹੱਥ 'ਚ ਕੋਈ ਸ਼ਸਤਰ ਨਹੀਂ ਸੀਗਾ, ਨਾ ਅਸੀਂ ਕੋਈ ਸ਼ਸਤਰ ਖੋਹ ਰਹੇ ਸੀ ਉਹਨਾਂ ਕੋਲੋਂ।
ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰ ਰਹੇ ਹੋ?
ਮੈਂ ਤਾਂ ਮੇਰੇ ਖਿਲਾਫ ਇਨਸਾਫ ਹੀ ਮੰਗੂੰਗੀ। ਜਿਹੜੀ ਮੇਰੀ ਸਿੰਘ ਨਾਲ ਹੋਈ ਆ ਉਹ ਗੱਲ ਵੱਖਰੀ ਆ, ਉਹ ਉਹਨਾਂ ਦਾ ਕੇਸ ਵੱਖਰਾ ਆ, ਬਾਕੀ ਜਿਹੜੇ ਮੇਰੇ ਨਾਲ ਹੋਇਆ ਉਹ ਨਾਜਾਇਜ਼ ਹੋਇਆ ਆ। ਇਸ ਗੱਲ ਤੇ ਮੈਂ ਬੋਲੂੰਗੀ ਕਿ ਭਾਈ ਇਸ ਗੱਲ ਤੇ ਐਕਸ਼ਨ ਲਈ ਜਾਵੇ। ਹੁਣ ਸਾਡੀ ਸਰ ਨਾਲ ਕੋਈ ਗੱਲ ਹੋਈ ਆ, ਉਹਨਾਂ ਨੇ ਕਿਹਾ ਕਿ ਉਹ ਪੁਲਿਸ ਵਾਲੇ ਨੂੰ ਲਾਈਨ ਤੇ ਭੇਜਿਆ ਕਰਕੇ, ਇੱਦਾਂ ਕੁਝ ਕਿਹਾ।
ਬਿਲਕੁਲ, ਜਿਸ ਤਰੀਕੇ ਨਾਲ ਤੁਸੀਂ ਦੇਖਿਆ ਵੀਡੀਓ ਕਿ ਉਹ ਜਿਹੜਾ ਪੁਲਿਸ ਮੁਲਾਜ਼ਮ ਥੱਪੜ ਮਾਰ ਰਿਹਾ ਸਰੇਆਮ, ਤਾਂ ਇਸ ਤਰ੍ਹਾਂ ਦੀ ਘਟਨਾ ਵਾਪਰੀ। ਹਾਲਾਂਕਿ ਮਹਿਲਾ ਪੁਲਿਸ ਮੁਲਾਜ਼ਮ ਹੋਣੇ ਚਾਹੀਦੇ ਨੇ ਜੇਕਰ ਇਸ ਤਰ੍ਹਾਂ ਦੀ ਕੋਈ ਗੱਲ ਹੋਵੇ, ਪਰ ਥੱਪੜ ਤਾਂ ਕੋਈ ਵੀ ਨਹੀਂ ਮਾਰ ਸਕਦਾ ਇਸ ਤਰੀਕੇ ਦੇ ਨਾਲ।
ਦੇਖੋ, ਸਭ ਤੋਂ ਵੱਡੀ ਤੇ ਮੁਲਾਜ਼ਮ ਦੀ ਬੜੀ ਵੱਡੀ ਗਲਤੀ ਹੈ। ਦੇਖੋ, ਜੇ ਏਐਸਆਈ ਲੱਗ ਗਿਆ, ਕੋਈ ਗੁੰਡਾ ਨਹੀਂ ਲੱਗ ਗਿਆ। ਇੰਨੀ ਗੁੰਡਾਗਰਦੀ ਕਰਨੀ ਇੱਕ ਧੀ ਭੈਣ ਦੇ ਨਾਲ, ਕੱਲ ਨੂੰ ਉਹਦੀ ਜੇ ਭੈਣ ਹੀ ਹੁੰਦੀ, ਉਹਦੀ ਮਾਂ ਹੀ ਹੁੰਦੀ, ਇਸ ਤਰ੍ਹਾਂ ਥੱਪੜ ਮਾਰਨੇ, ਲੱਤਾਂ ਮਾਰਨੀਆਂ ਚੌਂਕ 'ਚ। ਦੇਖੋ, ਕੋਰਟ ਆ, ਕਾਨੂੰਨ ਆ, ਕਾਨੂੰਨੀ ਕਾਰਵਾਈ ਕਰੋ ਤੁਸੀਂ, ਕੋਰਟ 'ਚ ਪੇਸ਼ ਕਰੋ ਜੇ ਗਲਤੀ। ਜੇ ਨਿਹੰਗ ਸਿੰਘ ਦੀ ਗਲਤੀ ਸੀ, ਇਹ ਕਹਿੰਦੇ ਟੂਲ ਟੈਕਸ ਤੇ ਲੜਿਆ ਜਾਂ ਕੋਈ ਖੋਹ ਕੀਤੀ ਨਿਹੰਗ ਸਿੰਘ ਦੇ, ਤੁਸੀਂ ਕਾਨੂੰਨੀ ਕਾਰਵਾਈ ਕਰੋ। ਇਸ ਭੈਣ ਦਾ ਕੀ ਕਸੂਰ ਸੀਗਾ? ਇਹਦੇ ਲੱਤਾਂ ਮਾਰੀ ਗਏ ਚੌਂਕ ਦੇ ਵਿੱਚ, ਇਹਦੀ ਦਬਾਲੇ ਦੀ ਬੇਪਤੀ ਕੀਤੀ ਗਈ, ਥੱਪੜ ਮਾਰੇ ਗਏ। ਇਸ ਕਰਕੇ ਐਸਐਸਪੀ ਸਾਹਿਬ ਨੂੰ ਮਿਲੇ ਆ, ਉਹ ਮੁਲਾਜ਼ਮ ਨੂੰ ਉਹਦੀ ਕਾਨੂੰਨੀ ਕਾਰਵਾਈ ਸਾਰੀ ਹੋ ਰਹੀ ਹੈ ਜਿਹੜਾ ਵੀ, ਤੇ ਬਾਕੀ ਲਾਈਨ ਹਾਜ਼ਰ ਉਹਨਾਂ ਨੂੰ ਹੁਣ ਕਰਤਾ ਇਸ ਟਾਈਮ ਉਹਨਾਂ ਨੂੰ। ਤੇ ਬੀਬੀ ਜੀ ਨਾਲ ਗਏ ਸੀ, ਬੜੀ ਚੜ੍ਹਦੀ ਕਲਾ। ਦੇਖੋ, ਮੁਲਾਜ਼ਮਾਂ ਮੁਲਾਜ਼ਮਾਂ ਨੂੰ ਸੋਚਣ ਦੀ ਲੋੜ ਏ। ਕੱਲ ਪਰਸੋਂ ਤੁਹਾਨੂੰ ਪਤਾ ਲੱਖੇ ਸਿਧਾਣੇ ਦੇ ਮੁਲਾਜ਼ਮ ਗਲ ਪਏ ਆ, ਕਿੱਡੀ ਮਾੜੀ ਗੱਲ ਹੈ। ਦੇਖੋ, ਇਹ ਮੁਲਾਜ਼ਮਾਂ ਦੀ ਇੱਕ ਗੁੰਡਾਗਰਦੀ ਆ। ਦੇਖੋ, ਕੋਈ ਬੰਦਾ ਸਮਾਜ ਸੇਵਾ ਕਰਦਾ ਹੈ ਤੇ ਤੁਸੀਂ ਉਹ 'ਤੇ ਗੁੰਡਾਗਰਦੀ ਕਰੋਗੇ? ਇਸ ਕਰਕੇ ਆਪਾਂ ਨੂੰ ਸਾਰਾ ਤਕੜੇ ਹੋ ਕੇ ਸੱਚ ਦੇ ਨਾਲ ਖੜਨਾ ਚਾਹੀਦਾ, Punjab ਦੇ ਨਾਲ ਖੜਨਾ ਚਾਹੀਦਾ, ਧੀਆ ਭੈਣਾਂ ਦੇ ਹੱਕ 'ਚ ਖੜਨਾ ਚਾਹੀਦਾ। ਜੇ ਸਾਡੀ ਭੈਣ ਦੀ ਬੇਇੱਜ਼ਤੀ ਕੀਤੀ ਹੈ ਤੇ ਖਾਲਸਾ ਪੰਥ ਤਿਆਰ ਬਰ ਤਿਆਰ ਹੋ ਕੇ ਆਪਣੀ ਭੈਣ ਦੇ ਨਾਲ ਖੜਾ ਤੇ ਭੈਣ ਨੂੰ ਇਨਸਾਫ ਦਿਵਾਇਆ ਜਾਏਗਾ ਤੇ ਕਾਨੂੰਨੀ ਕਾਰਵਾਈ ਵੀ ਐਸਆਈ ਤੋਂ ਹੋਏਗੀ ਤੇ ਉਹਨਾਂ ਨੂੰ ਲਾਈਨ ਹਾਜ਼ਰ ਹੋਣ ਕਰਤਾ।
ਹੁਣ ਲਾਈਨ ਹਾਜ਼ਰ ਕਰਤਾ, ਜਾਂਚ ਦੇ ਹੁਕਮ ਦਿੱਤੇ ਨੇ, ਹੋਰ ਕਿਸ ਤਰੀਕੇ ਦੀ ਕਾਰਵਾਈ ਦੀ ਮੰਗ ਕਰਦੀਆਂ ਨੇ ਫੌਜ?
ਦੇਖੋ, ਹੁਣ ਜਾਂਚ ਹੋਏਗੀ, ਜਾਂਚ ਦੇ ਜਦੋਂ ਹੁਕਮ ਦੇ ਦਿੱਤੇ, ਜਾਂਚ ਦੇ ਹਿਸਾਬ ਨਾਲ ਸਾਰਾ ਕੁਝ ਕਾਰਵਾਈ ਤਾਂ ਹੋਏਗੀ ਨਾ। ਦੇਖੋ, ਕਿੱਡੇ ਕਿੱਡੇ ਵੱਡੀਆਂ ਵੀਡੀਓ ਆ। ਦੇਖੋ, ਇੱਕ ਤਾਂ ਸਬੂਤ ਹੁੰਦਾ ਹੈ, ਸਬੂਤ ਤੇ ਹੈਗਾ, ਸ਼ਰੇਆਮ ਉਹ ਥੱਪੜ ਮਾਰ ਰਿਹਾ, ਧੱਕੇ ਮਾਰ ਰਿਹਾ, ਗਲ ਫੜ ਰਿਹਾ, ਇਹ ਤੋਂ ਵੱਡਾ ਸਬੂਤ ਕੀ ਆ? ਇਸ ਕਰਕੇ ਜਿਹੜੀ ਕਾਰਵਾਈ ਜਾਂਚ ਦੇ ਹੁਕਮ ਦੇ ਦਿੱਤੇ ਐਸਐਸਪੀ ਸਾਹਿਬ ਨੇ, ਲਾਈਨ ਹਾਜ਼ਰ ਕਰਤਾ, ਸਾਡੇ ਬੈਠੇ ਬੈਠੇ ਲਾਈਨ ਹਾਜ਼ਰ ਕਰਤਾ ਸੀ ਉਹਨਾਂ ਨੇ। ਇਹ ਭੈਣ ਜੀ ਵੀ ਉੱਥੇ ਸੀ। ਇਸ ਕਰਕੇ ਬੜੀ ਚੜ੍ਹਦੀ ਕਲਾ ਦੇ ਵਿੱਚ ਸਾਰੇ ਇਕੱਠੇ ਰਹਿ ਕੇ ਆਪਾਂ ਆਪਣੀ ਭੈਣ ਦੇ ਹੱਕ 'ਚ ਖੜਨਾ। ਹਾਂ, ਜੇ ਕੋਈ ਗਲਤੀ ਕਰਦਾ ਉਹ ਤੇ ਕਾਨੂੰਨੀ ਕਾਰਵਾਈ ਕਰੋ, ਨਾ ਕਿ ਆਪਾਂ ਗੁੰਡਾਗਰਦੀ ਕਰੀਏ, ਨਾ ਉਹਦਾ ਚੌਂਕ ਦੇ ਵਿੱਚ ਬੇਪਤੀ ਕਰੀਏ, ਇੱਜ਼ਤ ਨੂੰ ਹੱਥ ਪਾਈਏ।
ਬਾਬਾ ਜੀ, ਇਸ ਘਟਨਾ ਨੇ ਉਹ ਪੁਰਾਣਾ ਸਮਾਂ ਯਾਦ ਕਰਾਤਾ ਜਦੋਂ ਮੁਕਾਬਲੇ ਹੁੰਦੇ ਸੀ ਜਾਂ ਧੱਕਾ ਹੁੰਦਾ ਸੀ ਲੋਕਾਂ ਦੇ ਨਾਲ, ਪੰਜਾਬੀਆਂ ਦੇ ਨਾਲ, ਸਿੱਖ ਕੌਮ ਦੇ ਨਾਲ। ਲੋਕਾਂ ਦੇ ਮਨ ਦੇ ਵਿੱਚ ਉਹ ਵੀਡੀਓ ਦੇਖ ਕੇ ਰੂਹ ਜੀ ਕੰਬ ਗਈ ਲੋਕਾਂ ਦੀ।
ਦੇਖੋ, ਉਹ ਤਾਂ ਹੁੰਦਾ ਹੀ ਹੈ ਜਦੋਂ ਕੋਈ ਇਹੋ ਜਿਹਾ ਕੋਈ ਇੱਕ ਉੱਚ ਅਹੁਦੇ ਤੇ ਅਧਿਕਾਰੀ ਬਹਿ ਕੇ ਜਿਹੜੇ ਲੋਕਾਂ ਦੇ ਨਾਲ ਨਜਾਇਜ਼ ਕੁੱਟਮਾਰ ਕਰੇ ਚੌਂਕ ਦੇ ਵਿੱਚ ਖੜਾ ਕੇ, ਫਿਰ ਉਹ ਵੀ ਅੰਮ੍ਰਿਤਧਾਰੀ ਬੀਬੀ ਦੇ ਨਾਲ, ਇਹ ਸ਼ੋਭਾ ਨਹੀਂ ਦਿੰਦਾ, ਕਾਨੂੰਨ ਤੋਂ ਉਲਟ ਨੇ। ਅੱਜ ਉਹਨਾਂ ਨੇ ਕਾਨੂੰਨ ਹੱਥ ਦੇ ਵਿੱਚ ਲਿਆ, ਹੁਣ ਇਹਨਾਂ ਨੇ ਦੇਖਣਾ ਵੀ ਉਹਨੂੰ ਕੀ ਸਜ਼ਾ ਮਿਲਣੀ ਚਾਹੀਦੀ ਹੈ। ਜੋ ਸਾਰਾ ਕੁਝ ਬਾਬਾ ਜੀ ਨੇ ਦੱਸਤਾ ਵੀ ਸਾਰਾ ਸਬੂਤ ਸਾਰੇ ਸਾਹਮਣੇ ਆ, ਤੇ ਅਸੀਂ ਆਪਦੇ ਇਸ ਭੈਣ ਦੇ ਨਾਲ ਖੜੇ ਆ, ਤੇ ਜਿਹੜੀ ਕਾਨੂੰਨੀ ਕਾਰਵਾਈ ਅਗਲੀ ਉਹ ਵੀ ਹੋਊਗੀ, ਇਹਨੂੰ ਇਨਸਾਫ ਪੂਰਾ ਮਿਲੂਗਾ, ਅਸੀਂ ਨਾਲ ਖੜੇ ਹਾਂ ਇਹਨਾਂ ਦੇ।
ਸੱਟਾਂ ਤੁਹਾਡੇ ਕਿੰਨੀਆਂ ਕੁ ਲੱਗੀਆਂ ਨੇ? ਹੋਰ ਵੀ ਕਿਸ ਚੀਜ਼ ਨਾਲ, ਜਿਸ ਤਰ੍ਹਾਂ ਥੱਪੜ ਮਾਰਨ ਦੀ ਵੀਡੀਓ ਆ, ਡੰਡੇ ਡੁੰਡਿਆਂ ਨਾਲ ਵੀ ਕੁਝ ਮਾਰਿਆ?
ਨਹੀਂ, ਡੰਡੇ ਨਾਲ ਨਹੀਂ ਮਾਰਾ ਉਹਨੇ, ਮੇਰੇ ਲੱਤਾਂ ਨਾਲ ਮਾਰੀ ਆ। ਚਾਰ ਲੱਤਾਂ ਉਹਨੇ ਢਿੱਡ 'ਚ ਮਾਰੀ, ਇੱਕ ਲੱਤ ਉਹਨੇ ਛਾਤੀ 'ਚ ਮਾਰੀ ਸੀ ਮੇਰੇ ਤੇ ਤਿੰਨ ਚਾਰ ਥੱਪੜ ਮਾਰੇ ਸੀ ਉਹਨੇ ਮੈਨੂੰ।
ਉਸ ਤੋਂ ਬਾਅਦ ਜ਼ਿਆਦਾ ਅੰਦਰੂਨੀ ਸੱਟਾਂ ਤਾਂ ਨਹੀਂ ਲੱਗਿਆ, ਕੋਈ ਡਾਕਟਰ ਤੱਕ ਮਿਲੇ ਤੁਹਾਡੇ?
ਡਾਕਟਰ ਤੱਕ ਮੈਂ ਗਈ ਸੀ ਛੇ ਫੇਸ ਹਸਪਤਾਲ ਦੇ ਵਿੱਚ, ਪਰ ਉਹਨਾਂ ਨੇ ਭਰਤੀ ਨਹੀਂ ਕੀਤਾ ਮੈਨੂੰ, ਜਵਾਬ ਦੇ ਦਿੱਤਾ ਉਹਨਾਂ ਨੇ ਤੇ ਫਿਰ ਅਸੀਂ ਕੋਈ ਡਾਕਟਰ ਕੋਲ ਗਏ ਨਹੀਂ ਆ ਫਿਰ।
ਹੂੰ ਜਵਾਬ ਦਿੱਤਾ ਉਹਨਾਂ ਨੇ। ਉਸ ਘਟਨਾ ਤੋਂ ਬਾਅਦ ਚਲੀ ਗਈ ਸੀ ਪੁਲਿਸ, ਜਾਂ ਉਸ ਤੋਂ ਬਾਅਦ ਵੀ ਤੁਹਾਡੇ ਨਾਲ ਕੋਈ ਉਹਨਾਂ ਨੇ ਰਾਬਤਾ ਕਾਇਮ ਕੀਤਾ ਪੁਲਿਸ ਨੇ ਕੋਈ?
ਨਾ, ਉਸ ਤੋਂ ਬਾਅਦ ਕੋਈ ਰਾਬਤਾ ਨਹੀਂ ਕੀਤਾ ਉਹਨਾਂ ਨੇ, ਨਾ ਉਹ ਕੁਝ ਕਿਹਾ ਉਹਨਾਂ ਨੇ। ਸਾਡੀ ਗੱਡੀ ਗੁੱਡੀ ਸਾਰਾ ਕੁਝ ਲੈ ਕੇ ਚੱਲ ਗਏ ਸੀ।
ਬਿਲਕੁਲ, ਤਾਂ ਉਹ ਮਹਿਲਾ ਪੀੜਤ ਸਾਡੇ ਨਾਲ ਸੀ ਜਿਸ ਦੀ ਕੱਲ ਇੱਕ ਪੁਲਿਸ ਮੁਲਾਜ਼ਮ ਦੇ ਵੱਲੋਂ ਥੱਪੜਾਂ ਦੇ ਨਾਲ, ਲੱਤਾਂ ਦੇ ਨਾਲ ਕੁੱਟਮਾਰ ਕੀਤੀ ਗਈ। ਉਹ ਵੀਡੀਓ ਵੀ ਹਰ ਕਿਸੇ ਨੇ ਦੇਖੀ ਹੈ। ਤਾਂ ਉਸ ਤੋਂ ਬਾਅਦ ਹੁਣ ਨਿਹੰਗ ਸਿੰਘ ਜਥੇਬੰਦੀਆਂ ਨੇ ਮੋਹਾਲੀ ਦੇ ਐਸਐਸਪੀ ਦੇ ਨਾਲ ਮੁਲਾਕਾਤ ਕੀਤੀ ਆ, ਤਾਂ ਦਾਅਵਾ ਕੀਤਾ ਗਿਆ ਕਿ ਉਸ ਪੁਲਿਸ ਮੁਲਾਜ਼ਮ ਨੂੰ, ਏਐਸਆਈ ਨੂੰ ਲਾਈਨ ਹਾਜ਼ਰ ਕਰ ਦਿੱਤਾ ਤੇ ਉਸ ਦੇ ਖਿਲਾਫ ਜਾਂਚ ਦੇ ਹੁਕਮ ਦਿੱਤੇ ਨੇ। ਤਾਂ ਪੀੜਤ ਮਹਿਲਾ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਆ। ਤਾਂ ਦੂਜੇ ਪਾਸੇ ਇਹ ਵੀ ਕਿਹਾ ਜਾ ਰਿਹਾ ਕਿ ਇਸ ਤਰੀਕੇ ਦਾ ਰਵੱਈਆ ਜਿਹੜਾ ਪੁਲਿਸ ਦਾ, ਤਾਂ ਫਿਰ ਉਸੇ ਤਰੀਕੇ ਦੇ ਨਾਲ ਨਜ਼ਰ ਆਉਂਦਾ ਜਿਸ ਤਰੀਕੇ ਦੇ ਨਾਲ ਫਿਰ ਗੁੰਡੇ ਕਰਦੇ ਆਉਂਦੇ ਨੇ। ਤਾਂ ਨਿਹੰਗ ਸਿੰਘਾਂ ਨੇ ਸਵਾਲ ਵੀ ਚੁੱਕੇ ਨੇ, ਤਾਂ ਕਿਹਾ ਕਿ ਸਖਤ ਕਾਰਵਾਈ ਉਸ ਮੁਲਾਜ਼ਮ ਦੇ ਖਿਲਾਫ ਹੋਣੀ ਚਾਹੀਦੀ ਹੈ। ਸਰ, ਜਿਹੜੇ ਕੱਲ ਹੰਗਾਮਾ ਹੋਇਆ ਸੀ, ਇੱਕ ਅੰਮ੍ਰਿਤਧਾਰੀ ਮਹਿਲਾ ਨੂੰ ਇੱਕ ਪੁਲਿਸ ਮੁਲਾਜ਼ਮ ਕੁੱਟ ਰਿਹਾ ਸੀ, ਉਸ ਮਾਮਲੇ ਦੇ ਵਿੱਚ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਹ ਦੇਖੋ ਜੀ, ਬੈਕਗ੍ਰਾਉਂਡ ਸੀਗਾ ਇਸ ਚੀਜ਼ ਦਾ ਸਾਰਾ। ਹਿਮਾਚਲ ਪ੍ਰਦੇਸ਼ ਪੁਲਿਸ ਅਹ, ਇੱਕ ਅਕਿਊਜ਼ ਨੂੰ ਆਪਦੇ ਉੱਥੇ ਉਹਨਾਂ ਦਾ ਪਰਚਾ ਦਰਜ ਸੀ, ਉਹਨਾਂ ਨੂੰ ਫੜਨ ਆਏ ਸੀ, ਆਪਣੀ ਸਾਡੀ ਟੀਮ ਨਾਲ ਲੱਗੀ ਹੋਈ ਸੀਗੀ।
ਜੀ।
ਤੇ ਉਸੇ ਸਿਲਸਿਲੇ 'ਚ ਜਿਹੜੀ ਇਹ ਸਾਰੀ ਗੱਲਬਾਤ ਨਿੱਝਰ ਚੌਂਕ ਖਰੜ ਹੋਈ ਸੀਗੀ।
ਜੀ।
ਤੇ ਉਹ ਕਾਫੀ ਮੁਸ਼ੱਕਤ ਤੋਂ ਬਾਅਦ ਉਹਨੂੰ ਜਿਹੜਾ ਐਪਰੀਹੈਂਡ ਕੀਤਾ ਸੀਗਾ।
ਹੂੰ।
ਤੇ ਇਨਫੈਕਟ ਉੱਥੇ ਕਿਉਂਕਿ ਇਮੀਡੀਏਟ ਸਾਰਾ ਕੁਝ ਹੋਇਆ ਸੀਗਾ ਤੇ ਅਹ, ਉਹਦੀ ਕਾਫੀ ਵੀਡੀਓ ਵੀ ਤੁਸੀਂ ਦੇਖਿਆ ਹੋਣਾ ਵਾਇਰਲ ਹੋ ਰਹੀਆਂ ਸੀਗੀਆਂ, ਤਾਂ ਉਹਦਾ ਬੜੇ ਅਸੀਂ ਨਿਰਪੱਖ ਤਰੀਕੇ ਨਾਲ ਜਿਹੜੀ ਉਹਦੀ ਸਾਰੀ ਤਫਤੀਸ਼ ਕਰ ਰਹੇ ਹੈਗੇ ਆ ਤੇ ਜਿਹੜੀ ਉਹਦੀ ਜਾਂਚ ਚੱਲ ਰਹੀ ਹੈ ਜੀ।
ਜੀ। ਹੂੰ। ਨਹੀਂ, ਪੁਲਿਸ ਮੁਲਾਜ਼ਮ ਦੇ ਖਿਲਾਫ, ਉਹਦੇ ਖਿਲਾਫ ਕੋਈ ਕਾਰਵਾਈ ਕੀਤੀ ਹੈ, ਲਾਈਨ ਹਾਜ਼ਰ ਕੀਤਾ ਉਹਨੂੰ ਕੋਈ?
ਅ, ਹਾਂਜੀ ਹਾਂਜੀ, ਜਿਹੜਾ ਕਿਉਂਕਿ ਉਹਦੇ ਤੇ ਸੀਗਾ ਕਿ ਮਤਲਬ ਜਿਹੜੀ ਉਹਦੀ ਵੀਡੀਓ ਦੇ ਬੇਸਿਸ ਤੇ ਜਿਹੜਾ ਹੈਗਾ ਪ੍ਰੀਲਿਮਿਨਰੀ ਤੌਰ ਤੇ ਅਸੀਂ ਜੀ ਉਹਨੂੰ ਲਾਈਨ ਹਾਜ਼ਰ ਕੀਤਾ ਜਿਹੜਾ ਮੁਲਾਜ਼ਮ ਸੀਗਾ।
ਜੀ, ਕਿਹੜੇ ਕਿਹੜੇ ਅਹੁਦੇ ਤੇ ਤਾਇਨਾਤ ਹੈ ਉਹ ਮੁਲਾਜ਼ਮ ਜਿਹੜਾ ਹੈ?
ਉਹ ਜੀ ਚੌਂਕੀ ਇੰਚਾਰਜ ਸੀਗਾ ਉੱਥੇ ਸਨੀ ਕੀ
ਕੀ ਨਾਮ ਹੈ ਜੀ ਉਹਨਾਂ ਦਾ, ਨਾਮ ਕੀ ਹੈ?
ਚਰਨ ਸਿੰਘ।
ਤੇ ਸਰ, ਇੱਕ ਚੀਜ਼ ਦੱਸੋ, ਜਿਹੜੀਆਂ ਉਹ ਵੀਡੀਓ ਵਾਇਰਲ ਹੋ ਰਹੀਆਂ ਨੇ ਲੱਪੜ ਥੱਪੜ ਮਾਰਨ ਦੀਆਂ, ਉਹ ਵੀ ਫਿਰ ਇਨਕੁਆਇਰੀ ਦੇ ਵਿੱਚ ਲੈ ਰਹੇ ਹੋ?
ਜੀ ਜੀ ਬਿਲਕੁਲ ਜੀ, ਉਸ ਚੀਜ਼ ਦੀ ਸਾਰੀ ਡਿਪਾਰਟਮੈਂਟਲ ਇਨਕੁਆਇਰੀ ਕਰਕੇ ਜਿਹੜੀ ਉਹਦੀ ਉਹ ਕਰਾਂਗੇ।
ਹੂੰ। ਜੀ ਜੀ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ, ਤਾਂ ਸੁਣਿਆ ਤੁਸੀਂ, ਡੀਐਸਪੀ ਖਰੜ ਕਰਨ ਸਿੰਘ ਸਾਡੇ ਨਾਲ ਸੀ, ਤਾਂ ਉਹਨਾਂ ਨੇ ਸਾਫ਼ ਤੇ ਸਪਸ਼ਟ ਕੀਤਾ ਕਿ ਕੱਲ ਹਿਮਾਚਲ ਪੁਲਿਸ ਉਸ ਥਾਂ ਦੇ ਉੱਤੇ ਇੱਕ ਸਿੰਘ ਨੂੰ ਗ੍ਰਿਫਤਾਰ ਕਰਨ ਆਈ ਸੀ, ਤਾਂ ਇਸੇ ਦੌਰਾਨ ਉਹ ਹੰਗਾਮਾ ਹੁੰਦਾ, ਪਰ ਜਿਸ ਤਰੀਕੇ ਦੇ ਨਾਲ ਉਸ ਮਹਿਲਾ ਦੇ ਥੱਪੜ ਮਾਰੇ ਗਏ, ਉਸ ਨੂੰ ਕੁੱਟਿਆ ਗਿਆ, ਉਸ ਤੋਂ ਬਾਅਦ ਨਿਹੰਗ ਸਿੰਘ ਜਥੇਬੰਦੀਆਂ ਨੇ ਐਸਐਸਪੀ ਦੇ ਨਾਲ ਮੁਲਾਕਾਤ ਕੀਤੀ, ਤਾਂ ਤੁਰੰਤ ਵਿਭਾਗ ਨੇ ਉਸ ਏਐਸਆਈ ਨੂੰ ਲਾਈਨ ਹਾਜ਼ਰ ਕਰ ਦਿੱਤਾ ਹੈ ਤੇ ਉਸ ਦੇ ਖਿਲਾਫ ਵਿਭਾਗੀ ਜਾਂਚ ਦੇ ਹੁਕਮ ਵੀ ਦੇ ਦਿੱਤੇ ਨੇ। ਜਿਸ ਤਰੀਕੇ ਦੇ ਨਾਲ ਡੀਐਸਪੀ ਨੇ ਦੱਸਿਆ ਕਿ ਅਸੀਂ ਉਹ ਵੀਡੀਓ ਵੀ ਉਸ ਜਾਂਚ ਦੇ ਵਿੱਚ ਇਨਵੋਲਵ ਕਰ ਰਹੇ ਹਾਂ ਤੇ ਅਸੀਂ ਜਾਂਚ ਕਰ ਰਹੇ ਹਾਂ ਤੇ ਜਾਂਚ ਤੋਂ ਬਾਅਦ ਅਸੀਂ ਅਗਲੀ ਕਾਰਵਾਈ ਕਰਾਂਗੇ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman tv, Mohali.